ਵੇ ਸਰਦਾਰਾ, ਹਲੇ ਥੋੜ੍ਹੇ ਦਿਨ ਪਹਿਲਾਂ ਦੁੱਲੇ ਵੈਲੀ ਨੇ ਆਪਣੀ ਇੰਨੀ ਬੇਇੱਜ਼ਤੀ ਕੀਤੀ ਐ, ਅੱਜ ਤੂੰ ਫੇਰ ਮੈਨੂੰ ਉਹਨਾਂ ਦੀ ਪੈਲੀ 'ਚ ਕੱਦੂ ਤੋੜਨ ਵਾਸਤੇ ਲੈ ਆਇਆ। ਤੂੰ ਭੁੱਲ ਕਿਉਂ ਨਹੀਂ ਜਾਂਦਾ ਇਹਨਾਂ ਕੱਦੂਆਂ ਨੂੰ?
ਓਏ ਯਾਦ ਕਰ ਉਹ ਵੇਲਾ ਜੀਤੋ, ਜਦੋਂ ਮੈਨੂੰ ਟੱਟੀਆਂ ਲੱਗ ਗਈਆਂ ਸੀ ਤੇ ਮੈਨੂੰ ਡਾਕਟਰ ਨੇ ਕਿਹਾ ਸੀ, "ਆਹ ਠੰਡੇ ਕੱਦੂ ਖਾਇਆ ਕਰ।" ਇਹ ਕੱਦੂਆਂ ਕਰਕੇ ਮੇਰੀਆਂ ਟੱਟੀਆਂ ਠੀਕ ਹੋਈਆਂ ਨੇ ਤੇ ਤੂੰ ਕਹਿੰਨੀ ਆ ਕੱਦੂਆਂ ਨੂੰ ਭੁੱਲ ਜਾ। ਓ ਮੈਂ ਨਹੀਂ ਭੁੱਲ ਸਕਦਾ, ਨਹੀਂ ਭੁੱਲ ਸਕਦਾ, ਨਹੀਂ ਭੁੱਲ ਸਕਦਾ ਇਹ ਕੱਦੂਆਂ ਨੂੰ।
ਹਾਏ ਮੈਂ ਮਰ ਜਾਂ, ਜਿਹੜੀ ਗੱਲ ਦਾ ਡਰ ਸੀ ਉਹੀ ਹੋ ਗਿਆ। ਉਹ ਦੇਖ ਸਾਹਮਣੇ ਦੁੱਲਾ ਤੇ ਉਹਦੀ ਮਾਂ ਚੜ੍ਹੇ ਘੋੜੇ ਤੇ ਸਵਾਰ ਹੋ ਕੇ ਤੇਰੀ ਮੌਤ ਦਾ ਜਸ਼ਨ ਮਨਾਉਂਦੇ ਹੋਏ ਆ ਰਹੇ ਨੇ।
ਓ ਕੀਹਨੂੰ ਪੁੱਛ ਕੇ ਸਾਡੇ ਕੱਦੂਆਂ 'ਚ ਵੜੇ ਓ ਪੈਣ ਦਿਆ ਵੀਰੋ?
ਅੱਛਾ, ਇਹ ਕੱਦੂ ਤੁਹਾਡੇ ਨੇ? ਮੈਨੂੰ ਲੱਗਿਆ ਕਿਤੇ ਨਾਜ਼ਰ ਗੁੜ ਖਾਣੇ ਕੇ ਕੱਦੂ ਨੇ, ਅਸੀਂ ਤਾਂ ਤਾਂ ਤੋੜਨ ਆ ਗਏ ਸੀ ਜੀ।
ਚੱਲ ਹੁਣ ਪਤਾ ਲੱਗ ਗਿਆ ਨਾ, ਤਾਂ ਟਿੰਡ ਫੌੜੀ ਚੱਕ ਤੇ ਨਿਕਲ ਜਾ ਮੇਰੇ ਖੇਤੋਂ।
ਮਾਲਕੋ, ਜੇ ਤੁਸੀਂ ਗੁੱਸਾ ਨਾ ਕਰੋ, ਅਸੀਂ ਦੋ ਚਾਰ ਕੱਦੂ ਤਾਂ ਤੋੜੀ ਬੈਠੇ ਆਂ, ਜੇ ਦੋ ਚਾਰ ਕੱਦੂ ਹੋਰ ਤੋੜ ਲਏ ਤਾਂ ਸਾਡੀ ਵਧੀਆ ਸਬਜ਼ੀ ਬਣ ਜਾਵੇਗੀ।
ਨਹੀਂ, ਨਹੀਂ ਦੁੱਲਿਆ, ਇਹਨਾਂ ਨੇ ਐ ਨਹੀਂ ਮੰਨਣਾ। ਇਹਨਾਂ ਨੂੰ ਮਾਰ ਪੱਟ 'ਚ ਗੋਲੀ, ਇਹਨਾਂ ਕੁੱਤੀਆਂ ਖਜੂਰ ਤੇ ਚੜ੍ਹਾ ਦੇ। ਕੋਈ ਗੱਲ ਨਹੀਂ ਪੁੱਤ, ਇੱਕ ਹੋਰ ਗੋਲੀ ਮਾਰ ਇਹਨਾਂ ਦੇ।
ਹਾਂ, ਹਾਂ। ਹਾਂ। ਬੇਬੇ, ਆਪਣੀ ਬੰਦੂਕ ਨੂੰ ਕੀ ਹੋਇਆ? ਮੈਨੂੰ ਲੱਗਦਾ ਇਹਦੀ ਬੈਟਰੀ ਲੋ ਹੋ ਗਈ ਐ।
ਓਏ, ਖਾਲੀ ਬੰਦੂਕੜੀ ਲੈ ਕੇ ਕੱਦੂਆਂ ਦਾ ਬਦਲਾ ਲੈਣ ਆ ਗਿਆ ਦੁੱਲਿਆ।
ਬੇਬੇ, ਮੈਨੂੰ ਹੁਣ ਇਹ ਆਪਣੇ ਤੇ ਭਾਰੂ ਪੈਂਦੇ ਦਿਖ ਰਹੇ ਨੇ। ਹੁਣ ਆਪਾਂ ਕੀ ਕਰੀਏ?
ਪੁੱਤ, ਇਹਨਾਂ ਨੂੰ ਮਾਂ ਦੀ ਸਹੁੰ ਪਾ ਦੇ, ਇਹ ਆਪਣੇ ਮਗਰ ਨਾ ਆਉਣ।
ਓ ਤੁਹਾਨੂੰ ਤੁਹਾਡੀ ਮਾਂ ਦੀ ਸਹੁੰ ਲੱਗੇ, ਸਾਡੇ ਮਗਰ ਨਾ ਆਇਓ।
ਅੱਜ ਵੈਰੀਆਂ ਦੀ ਹਾਰ ਦੀ ਖੁਸ਼ੀ ਦੇ ਵਿੱਚ ਜੀਤੋ ਸਾਰੇ ਪਿੰਡ 'ਚ ਲੱਡੂ ਵੰਡਦਾ।